ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਮੁਕਤਸਰ ਦੇ ਨੇੜਲੇ ਪਿੰਡ ਵਿੱਚ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਭਿਆਨਕ ਅੱਗ ਲੱਗ ਗਈ। ਪਿੰਡ ਕੋਟਲੀ ਮਗਰ ਵਿਖੇ ਇੱਕ ਘਰ ਵਿੱਚ ਬਿਜਲੀ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ। ਅੱਗ ਲੱਗ ਜਾਣ ਕਾਰਨ ਅੰਦਰ ਪਿਆ ਟੀਵੀ, ਬੈੱਡ, ਪੱਖਾ, ਚਾਰ ਕੁਰਸੀਆਂ, ਦੋ ਮੇਜ਼, ਕੱਪੜੇ, ਪੇਟੀ ਅਤੇ 5000 ਰੁਪਏ ਦੀ ਨਕਦੀ ਵੀ ਸੜ ਕੇ ਸੁਆਹ ਹੋ ਗਈ। ਇਸ ਤੋਂ ਇਲਾਵਾ ਟੈਲ ਬੱਤੇ ਵਾਲੇ ਕਮਰੇ ਨੂੰ ਅੱਗ ਲੱਗ ਜਾਣ ਕਾਰਨ ਕਮਰਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਪੀੜਤ ਚੰਦ ਸਿੰਘ ਪੁੱਤਰ ਆਤਮਾ ਸਿੰਘ ਨੇ ਦੱਸਿਆ ਕਿ ਸਵੇਰੇ ਕਰੀਬ 5:30 ਵਜੇ ਜਦੋਂ ਉਹ ਉੱਠ ਕੇ ਬਾਹਰ ਚਾਹ ਬਣਾਉਣ ਲਈ ਆਇਆ ਤਾਂ ਘਰ ਦੇ ਅੰਦਰ ਬਿਜਲੀ ਵਾਲੇ ਬੋਰਡ 'ਚੋਂ ਸ਼ਾਰਟ ਸਰਕਟ ਹੋਣ ਕਾਰਨ ਅੱਗ ਟੀਵੀ ਅਤੇ ਹੋਰ ਸਮਾਨ ਨੂੰ ਲੱਗ ਗਈ, ਜਿਸ ਤੋਂ ਬਾਅਦ ਇਹ ਅੱਗ ਬੜੀ ਹੀ ਤੇਜ਼ੀ ਨਾਲ ਫੈਲਦੀ ਹੋਈ ਬੈੱਡ ਅਤੇ ਹੋਰ ਸਮਾਨ ਤੋਂ ਪੈ ਗਈ। ਜਿਵੇਂ ਹੀ ਸਾਨੂੰ ਅੱਗ ਦਾ ਪਤਾ ਲੱਗਿਆ ਤਾਂ ਅਸੀਂ ਤੁਰੰਤ ਰੌਲਾ ਪਾਇਆ ਤੇ ਆਸ-ਪਾਸ ਦੇ ਲੋਕ ਇਕੱਠੇ ਹੋ ਕੇ ਪਾਣੀ ਨਾਲ ਅੱਗ ਬੁਝਾਉਣ ਲੱਗ ਪਏ, ਪਰ ਉਦੋਂ ਤੱਕ ਕਮਰੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉਹਨਾਂ ਨੇ ਦੱਸਿਆ ਕਿ ਉਸ ਦਾ ਕਰੀਬ 1 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋ ਗਿਆ। ਉਸਨੇ ਦੱਸਿਆ ਕਿ ਉਹ ਇੱਕ ਗਰੀਬ ਮਜ਼ਦੂਰ ਹੈ ਤੇ ਉਸਨੇ ਪਾਈ ਪਾਈ ਜੋੜ ਕੇ ਆਪਣਾ ਘਰੇਲੂ ਸਮਾਨ ਬਣਾਇਆ ਸੀ, ਪਰ ਅੱਜ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉਸਨੇ ਭਰੇ ਮਨ ਨਾਲ ਕਿਹਾ ਕਿ ਉਹ ਮੁੜ ਕੇ ਆਪਣਾ ਸਮਾਨ ਬਣਾਉਣ ਅਤੇ ਕਮਰੇ ਦੀ ਛੱਤ ਪਾਉਣ ਵਿੱਚ ਅਸਮਰੱਥ ਹੈ। ਉਸਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਪਾਸੋਂ ਮੰਗ ਕੀਤੀ ਕਿ ਉਹ ਯੋਗ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਉਹ ਮੁੜ ਕੇ ਆਪਣੇ ਕਮਰੇ ਦੀ ਛੱਤ ਪਾ ਸਕਣ ਅਤੇ ਜੋ ਘਰੇਲੂ ਸਮਾਨ ਸੜਿਆ ਹੈ ਉਹ ਵੀ ਲੈ ਸਕਣ। ਇਸ ਦੌਰਾਨ ਮੌਕੇ ਤੇ ਪੁੱਜੀ ਪਿੰਡ ਦੀ ਪੰਚਾਇਤ ਅਤੇ ਹੋਰ ਮੋਹਤਬਾਰ ਵਿਅਕਤੀਆਂ ਨੇ ਵੀ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਗਰੀਬ ਪਰਿਵਾਰ ਦੀ ਮਾਲੀ ਮਦਦ ਕੀਤੀ ਜਾਵੇ।
ਘਟਨਾ ਜੀ ਸੁਬਾਹ ਪਤਾ ਨਹੀਂ ਤਾਂ ਵੀ ਲਾਈਟ ਵੱਧ ਆ ਗਈ ਕਿ ਕੋਈ ਜਾਨਵਰ ਵੜ ਗਿਆ। ਸੁਬਾਹ 5:30, 5 ਦਾ ਟਾਈਮ ਸੀਗਾ ਅੰਦਾਜ਼ਾ। ਮੈਂ ਇੱਥੇ ਵਿਹੜੇ 'ਚ ਤੁਰਦਾ ਫਿਰਦਾ ਹਾਂ ਤੇ ਯਕਦਮ ਪੜਾਕਾ ਪਿਆ ਅੰਦਰ ਤੇ ਸਾਰੇ ਅੰਦਰ ਅੱਗ ਫੈਲ ਗਈ ਤੇ ਲਾਈਟ ਬੰਦ ਹੋ ਗਈ, ਕੱਟੀ ਗਈ। ਆਂਢ ਗੁਆਂਢ ਇਕੱਠਾ ਹੋਇਆ, ਸਾਰਿਆਂ ਨੇ ਇਕੱਠੇ ਹੋ ਕੇ ਰਲ ਮਿਲ ਕੇ ਤੇ ਅੱਗ ਬੁਝਾਈ ਤੇ ਸਮਾਨ ਮੱਚ ਗਿਆ, ਮੰਜੇ, ਕੁਰਸੀਆਂ, ਬੈੱਡ, ਹੋਰ ਸਮਾਨ, ਰਜਾਈਆਂ, ਲੀੜਾ ਕੱਪੜਾ ਤੇ 5000 ਰੁਪਈਆ ਲਿਆਂਦਾ ਸੌਦਾ ਪੱਤਾ ਲਿਆਉਣਾ, ਸਾਰਾ ਕੁਝ ਬਰਬਾਦ ਹੋ ਗਿਆ।
ਕੀ ਕੰਮ ਕੀ ਕਰਦੇ ਹੋ?
ਕੰਮ ਮਜ਼ਦੂਰੀ ਕਰਦੇ ਹਾਂ ਜੀ। ਹਾਂ, ਪਿੰਡ ਦੇ ਵਿੱਚ ਹੀ ਕੰਮ ਕਰਦੇ ਹਾਂ। ਨੁਕਸਾਨ ਜੀ ਲੱਖ ਰੁਪਈਏ ਦੇ ਆਸ-ਪਾਸ ਹੋ ਗਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਛੱਤ ਸੀਗੀ ਟਾਇਲ ਬੱਤੇ ਦੀ, ਇਹ ਬੇਕਾਰ ਹੋ ਗਈ, ਤੁਸੀਂ ਵੇਖ ਹੀ ਲਿਆ, ਤੇ ਛੱਤ ਹੇਠਾਂ ਬਹਿਣ ਨੂੰ ਗੁੰਜਾਇਸ਼ ਹੈ ਨਹੀਂ, ਛੱਤ ਪਾਉਣ ਦਾ। ਘਰ ਦੇ ਤਿੰਨ ਚਾਰ ਜੀਅ ਜੀ।
ਕਮਰੇ 'ਚ ਉਸ ਟਾਈਮ ਕੌਣ ਕੌਣ ਸੀ ਜਦੋਂ?
ਉਸ ਕਮਰੇ ਦੇ ਵਿੱਚ ਕੋਈ ਨਹੀਂ ਸੀਗਾ ਜੀ।
ਪਾਰਕਿੰਗ ਬੰਦ ਸੀ?
ਹਾਂ ਜੀ।
ਪਰਿਵਾਰ ਦੇ ਮੈਂਬਰ
ਹਾਂ ਜੀ, ਦੋ ਬੱਚੇ ਆ ਤੇ ਮੈਂ ਆਪ ਹਾਂ। ਹਾਂ, ਵੱਡੇ ਆ, ਬੱਚੇ ਵਿਆਹੇ ਹੋਏ ਆ।
ਕੀ ਕੀ ਸਮਾਨ ਟੁੱਟ ਗਿਆ ਜੀ?
ਸਮਾਨ ਜੀ ਬੈੱਡ, ਟੀਵੀ, ਰਜਾਈਆਂ, ਮੰਜੇ, ਕੁਰਸੀਆਂ ਤੇ 5000 ਰੁਪਈਆ ਤੇ ਛੱਤ ਛੱਡ ਗਈ ਜੀ, ਛੱਤ ਬੇਕਾਰ ਹੋ ਗਈ।
ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਮੰਗ ਇਹ ਹੈ ਜੀ ਸਾਨੂੰ ਕਮਰਾ ਪਾਇਆ ਜਾਵੇ, ਸਮਾਨ ਆ ਜੋ ਮੇਰੀ ਨੂੰਹ ਦਾ ਸਮਾਨ ਸੀਗਾ ਇਹ ਦਿੱਤਾ ਜਾਵੇ।
ਪਿੰਡ ਦਾ ਸਰਪੰਚ ਜਾਂ ਕੋਈ ਸਮਾਜ ਸੇਵੀ ਜਾਂ ਮਤਲਬ ਕੋਈ ਪੱਖੇ
ਪਿੰਡ ਦਾ ਜੀ ਮੌਜੂਦਾ ਸਰਪੰਚ ਵੀ ਆਇਆ ਸੀਗਾ ਸੁਬਾਹ ਤੇ ਸਾਬਕਾ ਸਰਪੰਚ ਵੀ ਆਏ, ਦੋਨੋਂ ਸਰਪੰਚ ਆਏ ਸੀਗੇ।
ਕੋਈ ਮਾਲੀ ਸਹਾਇਤਾ ਦੇਣ ਦੀ ਕੋਈ ਗੱਲਬਾਤ ਕੋਈ ਸਰਕਾਰੀ ਅਧਿਕਾਰੀ ਕੋਈ ਕਦੋਂ ਕੋਈ ਗੱਲਬਾਤ?
ਨਹੀਂ ਜੀ, ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਗੀ। ਉਹਨਾਂ ਦੇ ਵੀ ਤੁਸੀਂ ਲਿਖ ਕੇ ਦੇ ਦਿਓ ਡੀਸੀ ਸਾਹਿਬ ਨੂੰ ਤੇ ਵੀ ਤੁਹਾਡਾ ਹੱਲ ਹੋਊਗਾ, ਵੀ ਅਸੀਂ ਕੋਈ ਜੋ ਸਾਨੂੰ ਚਾਹੁਣਗੇ ਵੀ ਅਸੀਂ ਲਿਖ ਕੇ ਦੇ ਦਿਆਂਗੇ।
ਵਧੀਆ ਸੀ ਵੀਰੇ ਆਪਦਾ ਨਾ, ਬੱਚੇ ਪਏ ਸੀ ਅੰਦਰ ਵੀ ਉੱਠ ਕੇ ਮੁੰਡਾ ਜਾ ਵੜਿਆ ਬਾਹਰ ਬਹਿਣ, ਉਹ ਪਿਓ ਇੱਥੇ ਆਏ ਵਿਚਾਰਾ ਬਾਹਰ ਤੁਰਿਆ ਫਿਰਦਾ ਸੀਗਾ। ਉਹ ਪਤਾ ਨਹੀਂ ਉਹ ਟੀਵੀ ਨੂੰ ਅੱਗ ਲੱਗ ਗਈ, ਲਾਈਟ ਜਾਂਦੀ ਰਹੀ, ਬਾਅਦ ਘਟ ਗਈ, ਮੁੜ ਕੇ ਉਹ ਪਟਾਕਾ ਪੈ ਗਿਆ। ਮੁੜ ਕੇ ਜਿਵੇਂ ਜਿਵੇਂ ਪਤਾ ਲੱਗਿਆ ਉਹ ਉੱਠ ਕੇ ਆ ਕੇ ਤੇ ਘਰਾਂ ਚੋਂ ਫਿਰ ਅਸੀਂ ਅੱਗ ਬੁਝਾਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵਾਹਵਾ ਹੋ ਗਿਆ ਵੀ, ਲੱਖ ਰੁਪਏ ਦਾ ਹੋ ਗਿਆ। ਕਮਰੇ ਵੇਖ ਤੈਨੂੰ ਪਤਾ ਹੀ ਹੈ। ਤੇ ਬਹੂ ਦਾ ਸਮਾਨ ਸੀਗਾ, ਬਹੂ ਵਿਚਾਰੀ ਗਈ ਸੀ।
ਬਹੁਤ ਜ਼ਿਆਦਾ।
ਹਾਂ, ਬਹੂ ਦਾ ਸਮਾਨ ਸੀ, ਉਹ ਗਈ ਸੀ ਵਿਚਾਰੀ ਤੇ ਮੁੰਡਾ ਵਿਚਾਰਾ ਪਿਆ ਸੀ ਇਕੱਲਾ ਹੀ ਅੰਦਰ ਤੇ ਮਾਂ ਤੇ ਪਿਓ ਦੂਜੇ ਕਮਰੇ 'ਚ।
ਕੋਈ ਜਾਨੀ ਮਾਲੀ ਨੁਕਸਾਨ?
ਹੋਰ ਨੁਕਸਾਨ ਤਾਂ ਹੋਇਆ ਨਹੀਂ ਕੀਤਾ, ਜਿਹੜਾ ਪੈਸਾ ਧੇਲਾ ਸੀ ਕੁਛ ਉਹ ਵਿਚਾਰਾ ਮੱਚ ਗਿਆ, ਕੁਛ ਲੀੜਾ ਲੱਤਾ ਮੱਚ ਗਿਆ। ਬਹੂ ਦਾ ਸਮਾਨ ਸੁਣ ਇੱਕ ਤਾਂ ਉਹ ਗੱਲ ਡਰ ਲੱਗਦਾ ਬਹੁਤ, ਵੀ ਅਗਲੀ ਆ ਕੇ ਆਖੂ ਫਿਰ ਕੀ ਹੋ ਗਿਆ। ਤੇ ਟੀਵੀ ਸੀ, ਟੀਵੀ ਫੁੱਟ ਗਈ। ਉਹ ਕੱਲ੍ਹ ਨੀ ਸੱਟ ਅੰਦਰ ਸੀਗਾ ਟੀਵੀ ਚੱਕ ਕੇ ਤੇ ਚੱਕ ਕੇ ਪਿਆ ਰਹਿਣ ਦੇ। ਤੇ ਹਾਂ ਵੀ ਹੁਣ ਤੁਸੀਂ ਵੇਖ ਲਓ।
ਸਰਕਾਰ ਤੋਂ ਕੀ ਮੰਗ?
ਸਰਕਾਰ ਵਿਚਾਰੇ ਸਹਾਇਤਾ ਦੇ, ਗਰੀਬ ਹੈਗਾ, ਦਿਹਾੜੀ ਕਰਦਾ ਵੀ ਸੀਰੀ ਲੱਗਦਾ। ਹਾਂਜੀ, ਤੇ ਸੀਰੀ ਸਾਂਝੀ ਤੈਨੂੰ ਪਤਾ ਉਹ ਸਭ ਦਿਨ ਲੈਂਦੇ ਸੀ ਪੈਸੇ, ਨਾਲੇ ਬਹੁਤ ਬਿਮਾਰ ਰਹਿੰਦੀ ਸੀ ਇਹਦੀ, ਤੇ ਇਹਨੂੰ ਦਰ ਬੂਟੀ ਦਵਾ ਕੇ ਲਿਆਉਂਦੇ ਸੀ, ਉਹ ਵਿਚਾਰੇ ਨੂੰ ਮੱਚ ਗਈ। ਤੇ ਸੀਰੀ ਸਾਂਝੀ ਕਿੰਨੇ ਕੁ ਪੈਸੇ ਦਿੰਦੇ ਤੈਨੂੰ ਪਤਾ ਹੀ ਗਰੀਬਾਂ ਨੂੰ।